ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਮੈਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ। ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ, ਪਰ ਅਸਤੀਫਾ ਦਿੱਤਾ ਹੈ, ਸ਼ਾਇਦ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ, ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ। ਅਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਅਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫਿਰ ਪਰਮਾਤਮਾ ਮਿਹਰ ਕਰੂਗਾ, ਪਾਰਟੀ ਬੜੀ ਤਕੜੀ ਹੋ ਕੇ ਨਿਕਲੂਗੀ। ਹਾਂ, ਜੇ ਕਿਤੇ ਉਹਨਾਂ ਨੇ ਕੋਈ ਆਪਦਾ ਸਿਰਫ ਪੱਖ ਬਚਾਉਣ ਲਈ ਜਾਂ ਆਪਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਛ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ ਜੇ ਕੀਤਾ, ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਉਹ ਚਾਹੁੰਦੇ ਸ਼ਾਇਦ ਹੋ ਸਕਦਾ ਨਾ ਆਉਣ ਉਹ ਜਿਹੇ।
ਕੀ ਸਮਝਦੇ ਕਿ ਹੁਣ ਪਾਰਟੀ ਦੇ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਕੋਈ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ, ਕਿਉਂਕਿ ਗ੍ਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ, ਕੌਣ ਹੈ ਜੋ ਇੰਨੀ ਮਜ਼ਬੂਤੀ ਦੇ ਨਾਲ ਉੱਪਰ ਲੈ ਕੇ ਜਾਊ?
ਦੇਖੋ, ਲੋਕਾਂ ਦੇ ਵਰਕਰ ਜਿਹੜੇ ਨੇ, ਇਹ ਫੈਸਲਾ ਵਰਕਰ ਕਰਨ, ਪੰਜਾਬ ਦੇ ਲੋਕ ਕਰਨ।
ਜਿਹੜਾ ਸਾਰਿਆਂ ਨੂੰ ਇਕੱਠੇ ਵੀ ਕਰ ਸਕਦਾ।
ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਦੇ ਪਰਸਨਲ ਏਜੰਡੇ ਹੁੰਦੇ, ਪਰਸਨਲ ਇੰਟਰਸਟ ਹੁੰਦੇ। ਹੋ ਸਕਦਾ ਮੇਰੇ ਕੋਈ, ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ, ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ, ਨਾਰਾਜ਼ਗੀ ਹੋਵੇ। ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਓਨਾ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ, ਉਹ ਸਹੀ ਫੈਸਲਾ ਕਰ ਸਕਦੇ ਨੇ। ਮੈਂ ਪਰ ਇੱਕ ਮੰਨਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ 'ਤੇ ਕੋਈ ਕਿੰਤੂ ਪਰੰਤੂ ਨਾ ਹੋਵੇ, ਕੋਈ ਸਮੁੱਚੇ ਤੌਰ 'ਤੇ ਪੰਥ ਉਹਦੀ ਅਗਵਾਈ ਕਬੂਲਦਾ ਹੋਵੇ, ਚੰਗੀ ਸ਼ਖਸੀਅਤ ਹੋਵੇ, ਪ੍ਰਵਾਨਿਤ ਹੋਵੇ। ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ, ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ, ਕਿਸੇ ਵੀ ਖੇਤਰ ਦੀ ਹੋਵੇ, ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਏਗਾ। ਅਤੇ ਬੜੇ ਥੋੜ੍ਹੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ 2 ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਬਣਾਉਣਾ, ਕੀ ਕੋਈ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ, ਕਿਸ ਤਰ੍ਹਾਂ ਵਰਕਰਾਂ ਦਾ ਰਾਏ ਕਿਸ ਤਰ੍ਹਾਂ ਲਈ ਜਾਊ?
ਨਹੀਂ, ਭਰਤੀ ਦੇਖੋ ਉਹਦਾ ਸਿਸਟਮ ਹੁੰਦਾ, ਭਰਤੀ ਹੁੰਦੀ ਹੈ ਅਤੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਦੇ ਸਰਕਲ ਪ੍ਰਧਾਨ ਚੁਣਦੇ ਨੇ, ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ, ਡੈਲੀਗੇਟ ਚੁਣੇ ਜਾਂਦੇ ਨੇ, ਫਿਰ ਡੈਲੀਗੇਟ ਜਾ ਕੇ ਆਪਦੇ ਪ੍ਰਧਾਨ ਦੀ ਚੋਣ ਕਰਦੇ ਨੇ। ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ, ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ
ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਤੇ ਥੱਲੇ ਆਉਣ ਲਈ ਤਿਆਰ ਹੋ? ਸਾਰੇ ਜਿਹੜੇ ਬਾਗੀ ਲੀਡਰ ਹੋਏ ਸੀਗੇ ਅਕਾਲੀ ਦਲ ਤੋਂ, ਸੁਖਬੀਰ ਬਾਦਲ ਕਰਕੇ ਟੁੱਟ ਗਏ ਸੀਗੇ।
ਸੁਧਾਰ ਲਹਿਰ ਬਣਾਈ ਸੀ।
ਹੈ। ਦੇਖੋ, ਬਿਲਕੁਲ ਹੋ ਸਕਦੇ ਆ। ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ। ਜਿਵੇਂ ਮੈਂ ਕਿਹਾ, ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਇਹਦੇ 'ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਦੀਆਂ ਗੁੱਸੇ ਗਿਲੇ ਭੁਲਾ ਕੇ ਇਕੱਠੇ ਹੋ ਕੇ ਤਾਂ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ। ਅਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ, ਕੋਈ ਇਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਹੀਂ, ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿਹਨਾਂ ਕਾਰਨਾਂ ਕਰਕੇ ਜਿਹੜੇ ਲੋਕ ਪਾਰਟੀ ਤੋਂ ਅੱਡ ਹੋਏ ਨੇ, ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ 'ਤੇ ਅਤੇ ਪਾਰਟੀ ਦੀ ਦੁਆਲੇ ਮਜ਼ਬੂਤ ਕਰਨ ਵੱਲ ਕੰਮ ਕਰੀਏ।
ਕੀ ਬੀਜੇਪੀ